ਤੇ ਮੈਨੂੰ ਦੱਸੋ, ਕੀ ਤੁਹਾਡੇ ਹੱਥ ਕੱਟੇ ਹਨ ਕਦੇ?
ਨਹੀਂ, ਨਹੀਂ, ਨਹੀਂ।
ਕੀ ਤੁਹਾਨੂੰ ਸਾਹ ਲੈਣ 'ਚ ਤਕਲੀਫ ਹੁੰਦੀ ਹੈ?
ਨਹੀਂ, ਨਹੀਂ, ਨਹੀਂ।
ਕੀ ਤੁਹਾਡੀ ਅੱਖਾਂ ਜਲਨ ਕਰਦੀਆਂ ਨੇ?
ਨਹੀਂ, ਨਹੀਂ, ਨਹੀਂ।
ਕੀ ਤੁਹਾਡਾ ਚਿਹਰਾ ਜਲਿਆ ਹੈ ਕਦੇ?
ਨਹੀਂ, ਨਹੀਂ, ਨਹੀਂ।
ਪਰ ਇਹ ਸਾਰੀ ਤਕਲੀਫਾਂ ਇਹਨਾਂ ਸਾਰੇ ਬੱਚਿਆਂ ਨੂੰ ਹਰ ਰੋਜ਼ ਹੀ ਸਹਿਣੀਆਂ ਪੈਂਦੀਆਂ ਨੇ।
ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਦੀਵਾਲੀ ਨੂੰ ਪੰਛੀਆਂ ਨੂੰ ਕੀ ਕੀ ਨੁਕਸਾਨ ਹੁੰਦੇ ਹਨ।
ਚੀ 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 ਚੀ।
ਦੇਖੋ ਦੇਖੋ, ਇਹਨਾਂ ਬੱਚਿਆਂ ਦੇ ਪਟਾਕੇ ਚਲਾਉਣ ਨਾਲ ਸਾਡੇ ਚਿੜੀਆਂ ਦੇ ਖੰਭ ਸੜ ਗਏ ਹਨ।
ਕਈ ਲੋਕ ਇੰਨੇ ਜ਼ਾਲਮ ਹੁੰਦੇ ਹਨ ਕਿ ਜਾਣ ਬੁੱਝ ਕੇ ਪੰਛੀਆਂ ਦੇ ਕੋਲ ਪਟਾਕੇ ਚਲਾਉਂਦੇ ਹਨ।
ਇਹ ਕਿਹੋ ਜਿਹੇ ਮਨੁੱਖ ਨੇ ਜਿਹੜੇ ਆਪਣੇ ਸਵਾਰਥ ਲਈ ਸਾਡੇ ਕਿੰਨੇ ਭੈਣ ਭਰਾਵਾਂ ਨੂੰ ਮਾਰ ਦਿੰਦੇ ਹਨ ਅਤੇ ਸਾਡੇ ਘਰਾਂ ਨੂੰ ਸਾੜ ਦਿੰਦੇ ਹਨ।
ਇਹ ਤਾਂ ਬਹੁਤ ਹੀ ਗਲਤ ਗੱਲ ਹੈ। ਦੀਵਾਲੀ ਤਾਂ ਖੁਸ਼ੀਆਂ ਮਨਾਉਣ ਦਾ ਤਿਉਹਾਰ ਹੈ, ਨਾ ਕਿ ਕਿਸੇ ਨੂੰ ਦੁੱਖ ਪਹੁੰਚਾਉਣ ਦਾ। ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਦੀਵਾਲੀ ਨੂੰ ਗਰੀਬ ਗਰੀਬਾਂ ਅਤੇ ਛੋਟੇ ਬੱਚਿਆਂ ਦੀ ਕੀ ਹਾਲਤ ਹੁੰਦੀ ਹੈ।
ਦੀਵੇ ਲੈ ਲਓ ਦੀਵੇ, ਦੀਵੇ ਲੈ ਲਓ ਦੀਵੇ।
ਅੱਜ ਕੱਲ੍ਹ ਇਹ ਪੁਰਾਣੇ ਦੀਵੇ ਕੌਣ ਹੀ ਲਾਏਗਾ?
ਅੱਜ ਕੱਲ੍ਹ ਤਾਂ ਨਵੀਂ ਟੈਕਨੋਲੋਜੀ ਦਾ ਜ਼ਮਾਨਾ ਹੈ।
ਹੁਣ ਤਾਂ ਬਾਜ਼ਾਰਾਂ ਵਿੱਚ ਬਿਜਲੀ ਨਾਲ ਚੱਲਣ ਵਾਲੀਆਂ ਲਾਈਟਾਂ, ਬਲਬ, ਇੱਥੇ ਤੱਕ ਕਿ ਦੀਵੇ ਵੀ ਆ ਗਏ ਹਨ।
ਅੱਜ ਕੱਲ੍ਹ ਇਹ ਪੁਰਾਣੇ ਦੀਵੇ ਹੁਣ ਕੌਣ ਹੀ ਲਏਗਾ?
ਭੈਣੇ ਆ ਭੈਣੇ, ਸਾਡੇ ਤੋਂ ਵੀ ਦੀਵੇ ਲੈ ਲੈ, ਗਰੀਬ ਦਾ ਗੁਜ਼ਾਰਾ ਹੋ ਜਾਊਗਾ।
ਚੰਗਾ, ਦੱਸ ਫੇਰ ਕਿਵੇਂ ਦਿੱਤੇ?
ਪੰਜਾਹ ਦੇ ਚਾਲੀ।
ਨਾ ਨਾ, ਇਹ ਤਾਂ ਬਹੁਤ ਹੀ ਮਹਿੰਗੇ ਨੇ। ਇਸ ਤੋਂ ਵਧੀਆ ਅਸੀਂ ਬਾਜ਼ਾਰ ਤੋਂ ਲੈ ਕੇ ਬਿਜਲੀ ਨਾਲ ਚੱਲਣ ਵਾਲੀਆਂ ਲਾਈਟਾਂ ਹੀ ਲਗਾ ਲਾਂਗੇ।
ਜਿਵੇਂ ਤੁਸੀਂ ਦੇਖਿਆ ਕਿ ਅਸੀਂ ਗਰੀਬਾਂ ਅਤੇ ਛੋਟੇ ਵਪਾਰੀਆਂ ਤੋਂ ਸਮਾਨ ਲੈਣ ਲੱਗਿਆ ਕਿੰਨੇ ਨਾ ਨੁੱਕਰ ਕਰਦੇ ਹਾਂ। ਜੇ ਅਸੀਂ ਇਹਨਾਂ ਦੀ ਖੁਸ਼ੀ ਦਾ ਧਿਆਨ ਨਹੀਂ ਰੱਖਾਂਗੇ ਤਾਂ ਕੌਣ ਰੱਖੂਗਾ? ਇਸ ਦੀਵਾਲੀ ਕਿਸੇ ਗਰੀਬ ਦੇ ਘਰ ਦੀਵਾ ਜਗਾਓ ਤੇ ਫਿਰ ਦੇਖੋ ਕਿੰਨੀ ਮਿਲਦੀ ਹੈ ਖੁਸ਼ੀ। ਜਦੋਂ ਦੀਵਿਆਂ ਦੇ ਨਾਲ ਹੋਏਗਾ ਉਜਾਲਾ ਤਾਂ ਕਿਉਂ ਲਈਏ ਚਾਈਨੀਜ਼ ਲਾਈਟਾਂ ਦਾ ਸਹਾਰਾ? ਆਓ ਮਿਲ ਕੇ ਸਾਰੇ ਇਸ ਦੀਵਾਲੀ ਕੋਈ ਨਵਾਂ ਘਰ ਵਿਖਾਈਏ।
ਜਿਵੇਂ ਅਸੀਂ ਆਪਣੀ ਸੋਚ ਬਦਲੀ, ਉਵੇਂ ਤੁਸੀਂ ਵੀ ਆਪਣੀ ਸੋਚ ਬਦਲੋ ਅਤੇ ਇਹਨਾਂ ਛੋਟੇ ਵਪਾਰੀਆਂ ਤੋਂ ਵੀ ਕੁਝ ਲਵੋ, ਨਹੀਂ ਤਾਂ ਇਹ ਆਪਣੀ ਦੀਵਾਲੀ ਕਿਵੇਂ ਮਨਾਉਣਗੇ?
ਆਓ ਅਸੀਂ ਸਾਰੇ ਰਲ ਕੇ ਪ੍ਰਣ ਲਈਏ, ਖੁਸ਼ੀਆਂ ਨਾਲ ਦੀਵਾਲੀ ਮਨਾਓ, ਖੁਸ਼ੀਆਂ ਨਾਲ ਦੀਵਾਲੀ ਮਨਾਓ। ਪਟਾਕਿਆਂ ਨੂੰ ਨਾ ਚਲਾਓ, ਪਟਾਕਿਆਂ ਨੂੰ ਨਾ ਚਲਾਓ। ਜਨ ਜਨ ਵਿੱਚ ਸੰਦੇਸ਼ ਪਹੁੰਚਾਓ, ਜਨ ਜਨ ਵਿੱਚ ਸੰਦੇਸ਼ ਪਹੁੰਚਾਓ। ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ।
ਕੀ ਤੁਸੀਂ ਇਸ ਦੀਵਾਲੀ ਪਟਾਕੇ ਜਲਾਓਗੇ?
ਨਹੀਂ, ਨਹੀਂ, ਨਹੀਂ।
ਫੇਰ ਤੁਸੀਂ ਦੀਵਾਲੀ ਕਿਵੇਂ ਮਨਾਓਗੇ?
ਗਰੀਨ ਦੀਵਾਲੀ ਮਨਾਵਾਂਗੇ, ਵਾਤਾਵਰਨ ਬਚਾਵਾਂਗੇ। ਗਰੀਨ ਦੀਵਾਲੀ ਮਨਾਵਾਂਗੇ, ਵਾਤਾਵਰਨ ਬਚਾਵਾਂਗੇ। ਗਰੀਨ ਦੀਵਾਲੀ ਮਨਾਵਾਂਗੇ, ਵਾਤਾਵਰਨ ਬਚਾਵਾਂਗੇ। ਗਰੀਨ ਦੀਵਾਲੀ ਮਨਾਵਾਂਗੇ, ਵਾਤਾਵਰਨ ਬਚਾਵਾਂਗੇ।
ਮੈਮ, ਅੱਜ ਦੇ ਬਾਰੇ ਕੁਝ ਬੋ- ਬੋਲਣਾ ਹੈਗਾ ਜੀ। ਮੈਂ YouTube ਮੇਰਾ ਚੈਨਲ ਹੈਗਾ, ਲਾਈਵ ਦੇਖ ਰਹੇ ਨੇ ਬਹੁਤ ਲੋਕ। ਇੱਥੇ ਖੜ੍ਹ ਕੇ ਤੁਸੀਂ ਬੋਲ ਦੋਗੇ ਅੱਜ ਜਿਹੜਾ ਪ੍ਰੋਗਰਾਮ?
ਤੁਹਾਡਾ YouTube ਤੇ ਚੈਨਲ ਹੈ?
ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ। ਅੱਜ ਇਹ ਦੀਵਾਲੀ ਦਾ ਜਿਹੜਾ ਸੁਨੇਹਾ ਦਿੱਤਾ ਇਹ ਗੁਰੂ ਨਾਨਕ ਫਾਊਂਡੇਸ਼ਨ ਪਬਲਿਕ ਸਕੂਲ ਪਟਿਆਲਾ ਵੱਲੋਂ। ਇਹ good morning ma'am.
Good morning.
ਇਹ ਆਪਣਾ ਨਾਮ ਦੱਸਿਓ ma'am.
I am Jasjeet Sohi, ਮੈਂ ਪ੍ਰਿੰਸੀਪਲ ਗੁਰੂ ਨਾਨਕ ਫਾਊਂਡੇਸ਼ਨ ਪਬਲਿਕ ਸਕੂਲ ਸੂਲਰ ਰੋਡ ਦੀ ਪ੍ਰਿੰਸੀਪਲ ਹਾਂ। ਅੱਜ ਸਾਡੇ ਸਕੂਲ ਦੇ ਬੱਚਿਆਂ ਨੇ ਇੱਕ ਦੀਵਾਲੀ ਦਾ ਮੈਸੇਜ ਦਿੱਤਾ ਹੈ ਕਿ ਆਪਾਂ ਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਪਟਾਕੇ ਨਹੀਂ ਚਲਾਉਣੇ ਚਾਹੀਦੇ ਔਰ ਛੋਟੇ ਜਿਹੜੇ ਸਾਡੇ ਸ਼ਾਪਕੀਪਰਸ ਹੈ, ਮਿੱਟੀ ਦਾ ਦੀਏ ਬਣਾ ਕੇ ਕੰਮ ਕਰਦੇ ਨੇ, ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ ਹੈ ਤੇ ਆ ਜਿਹੜੀਆਂ ਚਾਈਨੀਜ਼ ਲਾਈਟਾਂ ਹੈ, ਇਹਨਾਂ ਨੂੰ ਆਪਾਂ ਨੂੰ ਨਹੀਂ ਵਰਤੋਂ ਕਰਨੀ ਚਾਹੀਦੀ ਹੈ। ਤੇ ਸਾਡੇ ਸਕੂਲ ਦੇ ਬੱਚੇ ਅੱਜ ਇੱਥੇ ਆ ਕੇ ਉਹਨਾਂ ਨੇ ਇੱਕ ਨੁੱਕੜ ਨਾਟਕ ਪੇਸ਼ ਕਰਕੇ ਇੱਕ ਮੈਸੇਜ ਦਿੱਤਾ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇੱਕ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਔਰ ਛੋਟੇ ਬਿਜ਼ਨਸਮੈਨਸ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ ਹੈ। Thank you.
Ma'am, ਬਹੁਤ ਲੋਕ ਲਾਈਵ ਦੇਖ ਰਹੇ ਨੇ। ਇਹ ਲਾਈਵ ਵਿੱਚ ਸਾਡੇ ਪਟਿਆਲਾ ਦੇ ਇਹ ਸੀਨੀਅਰ ਡਿਪਟੀ ਮੇਅਰ ਇਹ ਹਰਿੰਦਰ ਜੀ ਕੋਹਲੀ, ਹਰਿੰਦਰ ਕੋਹਲੀ ਜੀ, ਉਹ ਵੀ ਜੁੜੇ ਨੇ। ਇਹ ਕੋਹਲੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇਹ ਸੁਨੇਹਾ ਦਿੱਤਾ ਜਾ ਰਿਹਾ ਹੈ ਸਕੂਲ ਦੇ ਬੱਚਿਆਂ ਵੱਲੋਂ। ਉਮੀਦ ਹੈ ਕਿ ਲੋਕਾਂ ਵਿੱਚ ਆਪਾਂ ਇਹ ਸੁਨੇਹਾ ਪਹੁੰਚਾਵਾਂਗੇ। ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਡੇ ਕੋਹਲੀ ਸਾਹਿਬ ਜਿਹੜੇ ਡਿਪਟੀ ਮੇਅਰ ਨੇ, ਉਹ ਵੀ ਤੁਹਾਨੂੰ ਲਾਈਵ ਦੇਖ ਰਹੇ ਨੇ ਜੀ।
ਕੋਹਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਿੰਸੀਪਲ ਗੁਰੂ ਨਾਨਕ ਫਾਊਂਡੇਸ਼ਨ ਪਬਲਿਕ ਸਕੂਲ। ਸਾਡੇ ਬੱਚਿਆਂ ਨੇ ਅੱਜ ਇੱਕ ਬਹੁਤ ਵੱਡਾ ਨੁੱਕੜ ਨਾਟਕ, ਸਾਡੇ ਟੀਚਰਸ ਵੀ ਆਏ ਨੇ ਮੈਸੇਜ ਦੇਣ ਵਾਸਤੇ ਕਿ ਆਪਾਂ ਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। And happy Diwali to you also and to all the citizens of Patiala. Thank you so much.
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Happy Diwali to.
Thank you ਜੀ, thank you so.